ਉਹੀ ਤਾਂ ਮੈਂ ਦੱਸਿਆ।
ਢਿੱਲ ਤਾਂ ਉਹਨੇ ਕੀਤੀ ਨਹੀਂ ਆਪਣੇ ਵੱਲੋਂ।
ਕੀ ਪਤਾ ਕੀ ਸੋਚ ਕੇ ਆਈ ਸੀ, ਉਹਦੇ ਮਨ 'ਚ ਕੀ ਸੀਗਾ, ਆ ਕੇ ਮਾਰਿਆ, ਕਿਉਂ ਮਾਰਿਆ?
ਕਿਹੜੇ ਮਕਸਦ ਨਾਲ ਆਈ?
ਕਿਹੜੇ ਮਕਸਦ ਨਾਲ ਮਾਰਿਆ, ਉਹੀ ਕਹਿੰਦੇ ਆ।
ਸੋਮਵਾਰ ਥਾਣੇ ਚਲ ਗਈ ਹੋਣੀ ਆ। ਚਲੀ ਗਈ ਹੋਊ, ਥਾਣੇ ਚਲ ਗਈ ਹੋਊਗੀ।
ਉਹ ਤਾਂ ਸਾਰਾ ਸ਼ਹਿਰ ਇਕੱਠਾ ਹੋਇਆ, ਇੱਥੇ ਆ ਜਾ ਵੀ 5 ਮਿੰਟ।
ਉਹਨੂੰ ਕਿਹਾ ਮੈਂ ਐਮਐਲਏ ਦੇ ਕਾਪੀ ਤੇ ਪਹੁੰਚ ਗਈ ਹੈ ਨਾ।
ਉਹ ਤਾਂ ਆਨਲਾਈਨ ਉਹ ਚਲੇ ਗਈ।
ਕਿੱਧਰ ਜਾਂਦੀ ਹੁੰਦੀ ਆ ਉਹ?
ਸਿਟੀ ਜਾਣੀ ਹੈ। ਉਹ ਤਾਂ ਆਨਲਾਈਨ ਚਲੇ ਗਈ।
ਮੈਂ ਕਿਹਾ ਰਾਤ ਵਾਲੀ ਕਾਪੀ ਆ ਗਈ ਐਮਐਲਏ ਦੀ।
ਸਾਈ ਸਾਹਿਬ, ਇੱਧਰ ਆ ਜਾਓ।
ਇੱਥੇ ਆ।
ਉਹ ਪਤਾ ਨਹੀਂ ਕਿਸ ਇਰਾਦੇ ਨਾਲ ਆ ਰਹੀ ਹੈ। ਜਾਂਦੇ ਇਹਨਾਂ ਤੇ ਅਟੈਕ ਕਰਦੀ, ਸਿਰ 'ਚ ਸੋਟੀਆਂ ਮਾਰਦੀ, ਸੱਟ ਲੱਗੀ, ਹੁਣ ਟਾਂਕੇ ਲੱਗੇ, ਠੀਕ ਹੈ। ਸਾਡੇ ਪ੍ਰਧਾਨ ਜੀ ਅਨੁਸਾਰ ਦੱਸ ਦਿੱਤਾ ਜਾਏ ਕਿ ਜਿਹੜੀ ਕੈਜੂਅਲਟੀਜ਼ ਉਹ ਕਰਦੀ ਪਈ ਹੈ, ਅੱਜ ਇਹਨਾਂ ਤੇ ਹੋਈ ਹੈ, ਕੱਲ ਕਿਸੇ ਤੇ ਹੋਊਗੀ। ਤੁਸੀਂ ਵੀ ਅਟੈਕ ਥੱਲੇ ਹੋ ਸਕਦੇ ਹੋ। ਤੁਸੀਂ ਗੱਲ ਕਰਦੇ ਪਏ ਹੋ, ਕੀ ਪਤਾ ਉਹਨੇ ਕੀ ਕਰ ਦੇਣਾ। ਅਸੀਂ ਚਾਹੁੰਦੇ ਹਾਂ ਕਿ ਸਾਡੀ ਕੋਈ ਹਥਿਆਰ ਵੀ ਆ ਸਕਦਾ, ਕੋਈ ਸ਼ਾਰਪ ਚੀਜ਼ ਆ ਜਾਂਦੀ, ਉਹ ਬਾਜ਼ਾਰ ਜਾਂਦੇ ਪਾਸੇ ਜਨਾਨੀਆਂ ਵੱਢ ਦਿੰਦੀ, ਬੰਦੇ ਵੱਢ ਦਿੰਦੀ, ਠੀਕ ਹੈ ਨਾ ਸਰ? ਜਿਹੜੀ ਸਹਾਨੁਭੂਤੀ ਵਾਲੀ ਗੱਲ ਸੀ, ਲੜਕੀ ਬਿਮਾਰ ਹੈ।
ਉਹਦੇ ਫਾਦਰ ਨੂੰ ਵੀ ਲੈ ਮੈਂ ਆਓ ਜਰਾ ਇੱਧਰਲੇ ਬੰਨੇ ਇਹਨਾਂ ਨੂੰ ਲੈ ਆਇਆ ਦੋਨਾਂ ਨੂੰ। ਤੇ ਮੈਂ ਆ ਹੀ ਰਿਹਾ ਸੀ, ਮੈਂ ਕਿਹਾ ਚਲੋ ਮੈਂ ਉੱਧਰ ਵੀ ਚੱਲੀਏ ਆਪਾਂ ਜਰਾ। ਪਤਾ ਨਹੀਂ ਫੋਨ ਹੀ ਆ ਗਿਆ ਮੈਨੂੰ ਇੱਧਰੋਂ, ਕਹਿੰਦੇ ਇੱਥੇ ਇਕੱਠੇ ਹੋਏ ਆ। ਅਸੀਂ ਇਕੱਠੇ ਕਰਨ ਲੱਗੇ ਸੀ। ਅਸੀਂ ਰਾਤੀ ਵੀ ਲਿਆਏ ਸੀ ਉਹਨੂੰ, ਸਵੇਰੇ ਵੀ ਲਿਆਏ ਸੀ। ਉਹ ਫਾਦਰ ਸਾਹਿਬ ਨੂੰ ਅਸੀਂ ਨਾਲ ਹੀ। ਮੈਂ ਇੱਦਾਂ ਨਾ ਗਲਤ ਕੀਤਾ।
ਨਾਮ ਹੀ ਹੈ।
ਠੀਕ ਹੈ ਜੀ, ਉਹਦਾ ਲਿਖ ਕੇ ਲੈ ਲਈਏ ਹੁਣੇ ਉਹਦਾ। ਉਹ ਕਿਤੇ ਨਾ ਕਿਤੇ ਜਾ ਕੇ ਪੁਲਿਸ ਕੋਲ ਬਾਹਰ ਜਾ ਕੇ ਸਟੇਟਮੈਂਟ ਦੇਣੀ ਕਿ ਮੈਂ ਇਹਨਾਂ ਨਾਲ ਗਲਤ ਕੀਤਾ।
ਰਾਈਟ, ਇਹ ਤਾਂ ਹੈਗਾ ਹੀ ਆ।
ਦੇਖੋ ਜੀ, ਮੈਂ ਗੱਲ
ਕਿਤੇ ਨਾ ਕਿਤੇ ਠੀਕ ਹੈ ਨਾ, ਜਾਂ ਤਾਂ ਕਿਤੇ ਐਡਮਿਟ ਕਰਾਇਆ ਜਾਵੇ ਉਹਨੂੰ, ਠੀਕ ਹੈ ਨਾ? ਜਿਹੜੀ ਬਾਬਾ ਜੀ ਦੀ ਕਾਰਵਾਈ ਜਿਹੜੀ ਹੋਣੀ ਹੋਣੀ, ਐਮਆਰਆਰ ਕੱਟੀ ਗਈ ਹੈ, ਉਹ ਤਾਂ ਕਰਾਵਾਂਗੇ ਨਾ ਜਿਹੜੀ ਹੈਗੀ।
ਇਹੀ ਫੈਸਲਾ ਆਪਣਾ ਫਿਰ?
ਹਾਂ, ਇਹੀ।
ਠੀਕ ਹੈ ਜੀ, ਸਾਰਾ ਇਹੀ ਫੈਸਲਾ।
ਹਾਂਜੀ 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 ਬਿਲਕੁਲ।
ਠੀਕ ਹੈ ਸਿੰਘ ਸਾਹਿਬ।
ਜਿਹੜੀ ਬਾਉਂਡਰੀ
ਨਹੀਂ, ਫੇਰ ਮਾਂ ਬਾਪ ਨੇ ਕਹਿਣਾ ਸਭ ਨੂੰ। ਅੱਛਾ।
ਜੀ, ਜਿਹੜਾ ਬਾਵਨ ਜੀ ਤੇ ਹਮਲਾ ਹੋਇਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਬੜੀ ਮੰਦਭਾਗੀ ਘਟਨਾ ਹੈ। ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਇਹ ਬੜੀ ਮੰਦਭਾਗੀ ਘਟਨਾ ਹੋਈ ਹੈ। ਜਿਹੜੇ ਮਹੰਤ ਸਾਡੇ ਸ਼੍ਰੀ ਸ਼੍ਰੀ ਬਾਵਨ ਜੀ ਮਹਾਰਾਜ, ਜਿਹੜਿਆਂ ਦੀ ਇਕੱਲੀ ਜਿਹੜੀ ਮਾਨਤਾ ਜਿਹੜੀ ਹੈ ਸਾਡੇ ਨਕੋਦਰ ਏਰੀਏ 'ਚ ਹੀ ਨਹੀਂ, ਹਰਿਦੁਆਰ ਤੱਕ ਵੀ ਅਸੀਂ ਜਾਣਦੇ ਹਾਂ ਕਿ ਇਹਨਾਂ ਨੂੰ ਬਹੁਤ ਦੂਰੋਂ ਦੂਰੋਂ ਸੰਗਤ ਇਹਨਾਂ ਨੂੰ ਪੂਜਣ ਦੀ ਹੈ। ਸੋ ਉਹਨਾਂ ਦੇ ਉੱਤੇ ਅੱਜ ਇੱਦਾਂ ਦਾ ਹਮਲਾ ਹੋਣਾ ਬੜਾ ਮੰਦਭਾਗਾ ਹੈ। ਇਹ ਬੜੀ ਸਾਡੇ ਸ਼ਹਿਰ ਲਈ ਬੜੀ ਮਾੜੀ ਕਿਸਮਤ ਵਾਲੀ ਗੱਲ ਹੈ ਕਿ ਇੱਦਾਂ ਦੇ ਪੂਜਨੀय ਮਹਾ ਸੰਤਾਂ ਦੇ ਉੱਪਰ ਇਦਾਂ ਦਾ ਹਮਲਾ ਹੋਵੇ। ਔਰ ਉਹ ਸੁਣਨ ਚ ਆ ਰਿਹਾ ਜੀ ਕਿ ਉਹ ਲੜਕੀ ਅੱਗੇ ਵੀ ਇਦਾਂ ਦੇ ਹਮਲੇ ਕਰ ਚੁੱਕੀ ਹੈ। ਇੱਕ ਲੜਕੀ ਹੈ ਸ਼ਹਿਰ ਦੇ ਵਿੱਚ, ਉਹਨੂੰ ਉਹਦੇ ਫਾਦਰ ਸਾਹਿਬ ਮਿਲੇ ਸੀ, ਉਹ ਕਹਿੰਦੇ ਜੀ ਐਬਨੋਰਮਲ ਹੈ। ਸਾਰੇ ਸ਼ਹਿਰ ਵਾਸੀਆਂ ਨੇ ਵੀ ਕੀ, ਸਭ ਦਾ ਇਹ ਮਨਸ਼ਾ ਹੈ ਕਿ ਜੇ ਉਹ ਐਬਨੋਰਮਲ ਹੈ ਤਾਂ ਉਹਦਾ ਪਰਿਵਾਰ ਉਹਦੀ ਜ਼ਿੰਮੇਵਾਰੀ ਚੱਕੇ। ਪ੍ਰਸ਼ਾਸਨ ਵੀ ਵਿੱਚ ਇਨਵੋਲਵ ਹੋਇਆ, ਸੈਣੀ ਸਾਹਿਬ ਸਾਡੇ ਐਸਐਚਓ ਸਾਹਿਬ ਆਪਣੀ ਟੀਮ ਦੇ ਨਾਲ ਆਏ ਸੀ ਤੇ ਉਹਨਾਂ ਨੇ ਵੀ ਇਹੀ ਕਿਹਾ ਕਿ ਭਾਈ ਜੇ ਲੜਕੀ ਦੇ ਕੋਈ ਦਿਮਾਗੀ ਤੌਰ ਤੇ ਕੋਈ ਪਰੇਸ਼ਾਨੀ ਹੈ ਤੇ ਉਹਦਾ ਫਾਦਰ, ਉਹਨਾਂ ਦੀ ਫੈਮਿਲੀ ਉਹਦਾ ਟ੍ਰੀਟਮੈਂਟ ਕਰਾਵੇ ਜਾਂ ਉਹਨੂੰ ਬਾਉਂਡ ਕਰਨ। ਇਦਾਂ ਨਹੀਂ ਕਿ ਉਹ ਕਦੇ ਕਿਸੇ ਤੇ ਹਮਲਾ, ਅੱਜ ਤਾਂ ਉਹਨਾਂ ਨੇ ਸਾਡੇ ਪੂਜਨੀਏ ਤੇ ਹਮਲਾ ਕਰ ਦਿੱਤਾ। ਇਹ ਤਾਂ ਬੜੀ ਸਾਡੇ ਲਈ ਮਾੜੀ ਕਿਸਮਤ ਵਾਲੀ ਗੱਲ ਹੈ। ਚਲੋ ਪਰਮਾਤਮਾ ਦਾ ਸ਼ੁਕਰ ਹੈ, ਭੋਲੇ ਸ਼ੰਕਰ ਦੀ ਕਿਰਪਾ ਹੋਈ ਕਿ ਉਹਨਾਂ ਦੇ ਬਚਾਅ ਹੋ ਗਿਆ, ਪਰ ਫਿਰ ਵੀ ਉਹਨਾਂ ਦੇ ਸਟਿਚਸ ਲੱਗੇ ਆ। ਇਹ ਸਾਨੂੰ ਖਿਆਲ ਰੱਖਣਾ ਚਾਹੀਦਾ ਕਿ ਇਦਾਂ ਦੀ ਘਟਨਾ ਦੁਬਾਰਾ ਨਾ ਹੋਵੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ, ਸਾਰੀ ਸ਼ਹਿਰ ਵਾਸੀਆਂ ਨੇ ਇਕੱਠੇ ਹੋ ਕੇ, ਸਾਡੇ ਸ਼ਹਿਰ ਦੇ ਪ੍ਰਧਾਨ ਜੀ ਵੀ ਸੀਗੇ, ਸਾਰੇ ਕਾਉਂਸਲਰਸ ਵੀ ਆਏ ਹੋਏ ਆ, ਹਰੀਸ਼ ਸ਼ਰਮਾ ਜੀ ਨਾਲ ਸਾਰੀ ਟੀਮ ਬੈਠੀ ਸੀ। ਸਾਰਿਆਂ ਨੇ ਮੰਗ ਕੀਤੀ ਹੈ ਕਿ ਇਹਦੇ ਉੱਤੇ ਸਟ੍ਰਿਕਟ ਐਕਸ਼ਨ ਲਿੱਤਾ ਜਾਵੇ। ਐਕਸ਼ਨ ਇਨ ਦਾ ਸੈਂਸ, ਅਸੀਂ ਨਹੀਂ ਚਾਹੁੰਦੇ ਕਿ ਉਹਨੂੰ ਕੋਈ ਇਦਾਂ ਦਾ ਟ੍ਰੀਟਮੈਂਟ ਦਿੱਤਾ ਜਾਏ ਕਿ ਜਿਹੜਾ ਉਹ ਬੱਚੇ ਦੇ ਉੱਤੇ ਕੋਈ ਹੋਰ ਅਸਰ ਹੋਵੇ। ਅਸੀਂ ਚਾਹੁੰਦੇ ਕਿ ਜੋ ਉਹਦਾ ਬਣਦਾ ਟ੍ਰੀਟਮੈਂਟ ਉਹ ਦਿੱਤਾ ਜਾਏ। ਜੇ ਉਹਦੀ ਫੈਮਿਲੀ ਨੂੰ ਕੋਈ ਲੋੜ ਹੈਗੀ ਹੈ, ਸਾਰਾ ਸ਼ਹਿਰ ਉਹਦੇ ਨਾਲ ਖੜਾ ਹੋਣ ਨੂੰ ਤਿਆਰ, ਬਟ ਜੇ ਟ੍ਰੀਟਮੈਂਟ ਦੀ ਲੋੜ ਹੈ ਤਾਂ ਟ੍ਰੀਟਮੈਂਟ ਕਰਾਇਆ ਜਾਏ, ਜੇ ਕਾਰਵਾਈ ਦੀ ਲੋੜ ਹੈ ਤਾਂ ਕਾਰਵਾਈ ਹੋਣੀ ਚਾਹੀਦੀ ਹੈ। ਸੋ ਪ੍ਰਸ਼ਾਸਨ ਨੂੰ ਵੀ ਕਹਿ ਦਿੱਤਾ, ਪ੍ਰਸ਼ਾਸਨ ਵੀ ਪੂਰਾ ਹੈਲਪ ਕਰਨ ਨੂੰ ਤਿਆਰ ਹੈ। ਅਸੀਂ ਤਾਂ ਪਰਮਾਤਮਾ ਦਾ ਇਹ ਸ਼ੁਕਰ ਕਰਦੇ ਹਾਂ ਕਿ ਬਾਵਨ ਜੀ ਦਾ ਬਹੁਤ ਬਚਾਅ ਹੋ ਗਿਆ। ਪਰਮਾਤਮਾ ਸਭ ਤੇ ਕਿਰਪਾ ਰੱਖਣ, ਮਹਾਦੇਵ ਦੀ ਕਿਰਪਾ ਬਣੀ ਰਹੇ ਔਰ ਇਹਦੇ ਉੱਤੇ ਜੋ ਬਣਦੀ ਕਾਰਵਾਈ ਹੈ ਜ਼ਰੂਰ ਪ੍ਰਸ਼ਾਸਨ ਵੀ ਕਰੇਗਾ ਔਰ ਮੈਡੀਕਲ ਜੇ ਉਹਨੂੰ ਲੋੜ ਹੈਗੀ ਤਾਂ ਮੈਡੀਕਲ ਦੀ ਵੀ ਏਡ ਉਹਨੂੰ ਦਿੱਤੀ ਜਾਏਗੀ। ਜੈ ਸ਼੍ਰੀ ਰਾਮ।